ਨਹੀਂ ਅਸੀਂ।
ਕਿਹੜੀ ਕਲੋਨੀ ਪੈਂਦੀ ਹੈ?
ਅਮਰਜੀਤ ਕਲੋਨੀ।
ਕੀ ਮੇਨ ਪ੍ਰੋਬਲਮ ਕੀ ਹੈ? ਅੱਜ ਸਾਰੇ ਮਹੱਲੇ ਦੇ ਇਕੱਠੇ ਹੋਏ ਹੋ ਤੁਸੀਂ?
ਮੇਨ ਪ੍ਰੋਬਲਮ ਗਟਰ ਦੀ ਆ, ਸੀਵਰੇਜ ਦੀ ਆ, ਪਾਣੀ ਦੀ ਆ। ਬਹੁਤ ਜ਼ਿਆਦਾ ਮੱਛਰ ਆ, ਉਹਦੇ ਕਰਕੇ ਬਿਮਾਰੀਆਂ ਫੈਲ ਰਹੀਆਂ ਆ। ਬੱਚੇ, ਸਿਆਣੇ, ਬਜ਼ੁਰਗ ਸਾਰਿਆਂ ਨੂੰ ਦਿੱਕਤ ਆਉਂਦੀ ਆ ਲੰਘਣ ਦੀ, ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਸਾਡੇ ਘਰ ਮੂਹਰੇ ਦੇਖ ਲਓ ਕੀ ਨਰਕ ਆ, ਪੂਰਾ ਗਟਰ ਦਾ ਪਾਣੀ ਸਾਡੇ ਅੰਦਰ ਜਾ ਰਿਹਾ ਆ, ਬੈਕ ਮਾਰ ਰਿਹਾ ਆ।
ਇਹ ਇੱਕ ਹੀ
ਸਰਪੰਚ ਸਾਹਿਬ ਉਹਦਾ ਕੋਈ ਹੱਲ ਨਹੀਂ ਕਰਵਾ ਰਹੇ ਹੈਗੇ। ਜਦੋਂ ਸਰਪੰਚ ਸਾਹਿਬ ਨੂੰ ਕੁਛ ਕਹਿੰਦੇ ਆ, ਉਹ ਕਹਿੰਦੇ ਸਾਡੇ ਪੱਲੇ ਕੁਛ ਨਹੀਂ ਹੈਗਾ, ਤੁਸੀਂ ਜੋ ਕਰਨਾ ਆਪਣਾ ਦੇਖੋ ਕਰੋ, ਮੈਂ ਕੁਛ ਨਹੀਂ ਕਰ ਸਕਦਾ, ਮੇਰੇ ਹੱਥ ਖੜੇ ਆ।
ਆਪਾਂ ਇਹ ਹੱਲ ਕਰੂੰਗੇ, ਉਹ ਹੱਲ ਕਰੂੰਗੇ ਤੇ ਆਪਾਂ ਇਹ ਕੰਮ ਨਾ ਕਰੇ ਤੇ ਤੁਸੀਂ ਜੁੱਤੀ ਲੈ ਕੇ ਸਾਡੇ ਉੱਤੇ ਆ ਜਾਣਾ, ਇਹ ਗੱਲ ਕਹਿ ਜਾਂਦੇ ਆ ਤੇ ਇਹ ਉੱਤੇ ਆਪਾਂ ਇਹਨਾਂ ਨੂੰ ਵੋਟ ਦੇ ਕੇ ਜਿਤਾਉਂਦੇ ਆ।
ਜਦੋਂ ਦਾ ਵੋਟਾਂ ਨੂੰ
ਦੂਜੀ ਗੱਲ, ਜਦ ਇਹ ਜਿੱਤ ਜਾਂਦੇ ਤਾਂ ਆਪਣੇ ਆਪ ਨੂੰ ਫੁੱਲਾਂ ਤੇ ਤੁਲਵਾਉਂਦੇ ਆ, ਆਪਣੇ ਪੇਟ ਭਰਦੇ ਆ। ਤੇ ਸੜਕਾਂ ਦਾ ਤੁਸੀਂ ਹਾਲ ਦੇਖ ਰਹੇ ਹੋ, ਜਿੰਨੀ ਵੀ ਗਲੀਆਂ ਹੈ ਕਿਤੇ ਵੀ ਜਾ ਕੇ ਦੇਖ ਲਓ, ਸਾਰੇ ਸੀਵਰੇਜ ਲੀਕ ਕਰ ਰਹੇ ਹੈਗੇ ਆ। ਪਾਈਪਾਂ ਇਹਨਾਂ ਨੇ ਡਾਲਣ ਦੇ ਨਾਪ ਤੇ ਇੰਨੇ ਇੰਨੇ ਜੇ ਪਾਈਪ ਡਾਲੇ ਆ, ਉਹ ਤੋਂ ਕੀ ਹਾਲ ਹੋਊਗਾ? ਇਹਨਾਂ ਨੇ ਪੈਸੇ ਇੰਨੇ, ਸਰਕਾਰ ਕੀ ਆ ਪੈਸੇ ਦਿੰਦੀ ਹੈ ਕਿ ਤੁਸੀਂ
ਨਹੀਂ, ਜਦੋਂ ਜਦੋਂ ਵੋਟਾਂ ਮੰਗਣ ਆਉਂਦੇ ਉਦੋਂ ਤਾਂ ਕਹਿੰਦੇ ਹੱਥ ਜੋੜ ਕੇ ਵੋਟਾਂ।
ਉਦੋਂ ਵੋਟਾਂ ਹੱਥ ਜੋੜ ਕੇ ਲੈਂਦੇ ਆ, ਜਦੋਂ ਵੋਟਾਂ ਤੋਂ ਬਾਅਦ ਜਿੱਤ ਜਾਂਦੇ ਆ, ਉਦੋਂ ਆਪਣੇ ਆਪਣੇ ਅੰਦਰਾਂ 'ਚ ਬਹਿ ਜਾਂਦੇ ਆ।
ਹੱਥ ਜੋੜ ਕੇ ਮੰਗਦੇ ਆ ਕਿ ਆਪਾਂ ਅਗਰ ਨਾ ਤੁਹਾਡੇ ਹਾਂਜੀ
ਲੋਕਾਂ ਕੋਲ ਪੈਸੇ ਲੈ ਲੈ ਕੇ ਖਾਂਦੇ ਆ, ਫਿਰ ਕੰਮ ਕਰਨਾ ਨਹੀਂ ਹੈਗਾ ਇਹਨਾਂ ਕੋਲ।
ਹਾਂਜੀ
ਜਿਹੜੀ ਕਿ ਲੋਕਾਂ ਦੀ ਕਮਾਈ ਆ, ਉਹ ਤੇ ਹੀ ਆਸ ਰੱਖਦੇ ਆ ਕਿ ਸਾਨੂੰ ਵੋਟ ਪਾ ਕੇ ਜਿਤਾਓ, ਅਸੀਂ ਤੁਹਾਡਾ ਆਹ ਕੰਮ ਸਵਾਰਾਂਗੇ, ਅਸੀਂ ਤੁਹਾਡਾ ਆਹ, ਪਰ ਸਵਾਰਦੇ ਕੁਛ ਨਹੀਂ ਹੈਗੇ।
ਸੜਕਾਂ ਬਣਾਉਣ ਵਾਸਤੇ ਇਹ ਸਾਡੇ ਤੋਂ ਹੀ ਪੈਸੇ ਲੈ ਕੇ ਜੇ ਸੜਕਾਂ ਬਣਾਉਣੀ ਹੈ ਤੇ ਫਿਰ ਵੋਟਾਂ 'ਚ ਇਹਨਾਂ ਨੂੰ ਕਿਉਂ ਖੜਾਣਾ? ਫਿਰ ਸਾਨੂੰ ਹੀ ਖੜਾ ਲਓ।
ਨਹੀਂ, ਕਿਤੇ ਨਾ ਕਿਤੇ
ਸਾਨੂੰ ਤਾਂ ਨਹੀਂ ਦਿਖ ਰਿਹਾ। ਸਰਕਾਰ ਇੱਧਰ ਦੇ ਕੰਮ ਵਾਸਤੇ ਪੈਸੇ ਦਿੰਦੀ ਹੈ, ਇਹ ਪੈਸੇ ਉਹ ਉੱਤੇ ਵੀ ਨਹੀਂ ਲਗਾਉਂਦੇ।
ਸਾਨੂੰ ਕਿਤੇ ਵੀ ਨਹੀਂ ਨਜ਼ਰ ਆ ਰਿਹਾ।
ਨਹੀਂ, ਸਰਕਾਰ ਇਹਨਾਂ ਨੂੰ ਫੰਡ ਨਹੀਂ ਦਿੰਦੀ?
ਜਦ ਇਹਨਾਂ ਨੇ ਸੜਕ ਤੇ ਕੰਮ ਕਰਨਾ ਹੁੰਦਾ ਨਾ, ਤਾਂ ਵੀ ਘਰੋਂ ਘਰੋਂ ਪੈਸੇ ਮੰਗਦੇ ਆ ਇਹ।
ਨਹੀਂ, ਇਹ ਤਾਂ
ਤੇ ਇਹ ਸਾਡੇ ਤੋਂ ਵੀ ਮੰਗਦੇ ਆ ਕਿ ਆਪਾਂ ਇੱਥੇ ਮਿੱਟੀ ਡਲਵਾਣੀ ਹੈ, ਤੁਸੀਂ ਪੈਸੇ ਦੇ ਦਿਓ।
ਇਹ ਗਲੀਆਂ ਦੇ ਵਿੱਚ ਮਲਬਾ ਸਟਾਉਣ ਲਈ ਵੀ 2-200 ਰੁਪਇਆ, 2-2000 ਰੁਪਇਆ ਮੰਗਦੇ ਆ
ਪੈਸੇ ਪੈਸੇ ਮੰਗਦੇ ਆ, ਦੱਸੋ
ਕੌਣ ਮੰਗਦਾ
ਸਾਡੇ ਕੋਲੋਂ
ਫਿਰ ਇਹ
ਜੀ?
ਸਰਪੰਚ ਸਾਹਿਬ ਜੀ।
ਸਰਪੰਚ ਸਾਹਿਬ ਜੀ।
ਅੱਛਾ, ਕੀ ਨਾਮ ਹੈ ਜੀ ਉਹਨਾਂ ਦਾ?
ਕੀ ਨਾਮ ਆ ਸਰਪੰਚ ਦਾ?
ਯੋਗਰਾਜ ਸਿੰਘ ਛੀਨਾ।
ਕਿੱਥੇ ਰਹਿੰਦੇ ਆ ਜੀ?
ਇਹ ਸਾਡੀ ਗਲੀ ਦੇ ਵਿੱਚ ਹੀ ਰਹਿੰਦੇ ਆ।
ਅੱਛਾ, ਮਤਲਬ ਤੁਹਾਡੀ ਗਲੀ ਦੇ ਵਿੱਚ ਹੀ ਰਹਿੰਦੇ ਆ।
ਹਾਂਜੀ, ਗਲੀ ਦੇ ਵਿੱਚ ਰਹਿ ਕੇ ਹੀ ਨਰਕ ਪਵਾ ਰਹੇ ਆ ਕੋਲ ਖੜੇ ਹੋ ਕੇ।
ਤੇ ਹੁਣ ਕੀ ਮੰਗ ਕਰ ਰਹੇ ਹੋ ਤੁਸੀਂ ਪ੍ਰਸ਼ਾਸਨ ਅੱਗੇ?
ਅਸੀਂ ਤਾਂ ਇਹੀ ਮੰਗ ਕਰ ਰਹੇ ਹਾਂ ਕਿ ਸਾਡੀ ਗਲੀ ਦੇ ਵਿੱਚ ਸੁਧਾਰ ਕੀਤਾ ਜਾਵੇ, ਨਰਕ ਚੋਂ ਸਾਨੂੰ ਦੂਰ ਕੀਤਾ ਜਾਵੇ, ਜੋ ਵੀ ਨਰਕ ਆ ਉਹ ਸਾਡੀ ਗਲੀ ਚੋਂ ਚੱਕਿਆ ਜਾਵੇ।
ਅਮਰਜੀਤ ਕਲੋਨੀ।
ਅਮਰਜੀਤ ਕਲੋਨੀ।
ਅਸੀਂ ਨੇ ਇਸ ਕਰਕੇ ਬੁਲਾਇਆ, ਅਸੀਂ ਇਸ ਕਰਕੇ ਬੁਲਾਇਆ ਵੀ ਸਾਡੇ ਚੌਂਕ ਦੇ ਵਿੱਚ ਬਹੁਤ ਨਰਕ ਪਿਆ ਆ, ਬਹੁਤ ਗਟਰ ਜਿਹੜੇ ਆ, ਇਹ ਕੋਈ ਸਹੀ ਨਹੀਂ ਕਰਾਉਂਦਾ ਹੈਗਾ।
ਇਹ ਪਾਣੀ ਤੋਂ। ਅੱਛਾ।
ਇੱਥੇ ਬਿਮਾਰੀਆਂ ਲੱਗਦੀਆਂ। ਕੋਈ ਆਪਾਂ ਆਪਣੇ ਦਰਵਾਜ਼ਿਆਂ ਮੂਹਰੇ ਮਿੱਟੀ ਪਵਾਈ ਜਾਂਦੇ ਆ, ਪਾਣੀ ਇੱਧਰ ਭੇਜੀ ਜਾਂਦੇ ਆ। ਜੇ ਅਸੀਂ ਕਹਿੰਦੇ ਤਾਂ ਸਾਡੇ ਨਾਲ ਲੜਾਈਆਂ ਕਰਦੇ ਆ। ਦੇਖੋ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ, ਅੱਜ ਸਾਡਾ ਹੱਲ ਕੱਢ ਕੇ ਜਾਇਓ। ਬਜ਼ੁਰਗ ਆ, ਗਲੀਆਂ 'ਚ ਜਾਂਦੇ ਜਾਂਦੇ ਡਿੱਗਦੇ ਆ, ਨਿਆਣੇ ਆ, ਗਲੀਆਂ 'ਚ ਜਾਂਦੇ ਜਾਂਦੇ ਸਕੂਲਾਂ ਦੇ ਡਿੱਗਦੇ ਆ। ਪਹਿਲਾਂ ਸਕੂਲ ਵਾਲੇ ਨੇ ਇਹ ਮਲਬਾ ਸਟਾਇਆ, ਮਗਰੋਂ ਉਹਨਾਂ ਦੇ ਮੂਹਰੇ ਘਰ ਆ, ਉਹਨਾਂ ਨੇ ਮਲਬਾ ਸਟਾਇਆ। ਨਾ ਸਕੂਲ ਵਾਲੇ ਪਾਣੀ ਲੰਘਣ ਦਿੰਦੇ ਆ, ਨਾ ਘਰ ਵਾਲੇ ਪਾਣੀ ਲੰਘਣ ਦਿੰਦੇ ਆ। ਹੁਣ ਤੁਸੀਂ ਦੱਸੋ, ਅਸੀਂ ਜਾਈਏ ਤਾਂ ਜਾਈਏ ਕਿੱਥੇ?
ਘਰ ਵੇਚ ਕੇ ਜਾਈਏ? ਸਾਡੇ ਤਾਂ ਨਿਆਣੇ ਵੀ ਬਿਮਾਰ ਹੁੰਦੇ ਆ।
ਨਹੀਂ, ਤੁਸੀਂ ਮਾਤਾ ਜੀ,
ਸ਼ਿਕਾਇਤ ਅਸੀਂ ਕਰਦੇ ਆ, ਸ਼ਿਕਾਇਤ ਸਰਪੰਚ ਕਹਿੰਦਾ ਮੇਰਾ ਮਤਲਬ ਹੀ ਕੋਈ ਨਹੀਂਗਾ, ਮੈਂ ਇਸ ਗੱਲ ਦਾ ਹੱਲ ਹੀ ਨਹੀਂ ਕਰ ਸਕਦਾ। ਤੁਸੀਂ ਪਾਣੀ ਦਾ ਬਿੱਲ ਨਹੀਂ ਭਰਦੇ, ਤੁਸੀਂ ਟੈਕਸ ਨਹੀਂ ਦਿੰਦੇ। ਅਸੀਂ ਪਾਣੀ ਦਾ ਬਿੱਲ ਦਾ ਤੇ ਹਰ ਮਹੀਨੇ ਵਿੱਚ ਕੋਈ ਵੀ ਨਾਗਾ ਨਹੀਂ ਪਾਇਆ। ਸਾਡੀਆਂ ਜਾ ਕੇ ਕਾਪੀਆਂ ਦੇਖੋ,
ਕਿਹਨੂੰ ਦਿੰਦੇ ਹੋ ਪਾਣੀ ਦਾ ਬਿੱਲ?
ਉਹ ਯਾਰ ਟੈਂਕੀ ਵਾਲੇ ਇੱਥੇ ਬੈਠੇ ਨੇ।
ਟੈਂਕੀਆਂ ਦੇ ਉੱਤੇ ਚੱਲ ਕੇ ਸਾਡੀਆਂ ਕਾਪੀਆਂ ਦੇਖੋ। ਸਾਡੀ ਕਾਪੀ ਤਾਂ ਇੱਕ ਮਹੀਨੇ ਦਾ ਵੀ ਨਾਗਾ ਪਿਆ ਹੋਇਆ, ਫਿਰ ਸਾਨੂੰ ਆਣ ਕੇ ਕਿਉਂ ਵੀ ਭਾਈ ਬਾਕੀ ਗਲਤ ਕਹਿੰਦੇ ਕਿ ਸਹੀ ਕਹਿੰਦੇ ਆ।
ਹਾਂਜੀ ਭਾਜੀ।
ਕੀ ਨਾਮ ਆ ਜੀ ਤੁਹਾਡਾ?
ਕੀ ਨਾਮ ਆ ਭਾਜੀ ਤੁਹਾਡਾ?
ਭਾਈ ਮੇਰਾ ਨਾਮ ਸੰਜੀਵ ਕੁਮਾਰ ਆ।
ਕਿਹੜੀ ਕਲੋਨੀ ਪੈਂਦੀ ਹੈ?
ਅਸੀਂ ਅਮਰਜੀਤ ਕਲੋਨੀ ਦੇ ਵਾਸੀ ਹਾਂ।
ਕੀ ਮੇਨ ਪ੍ਰੋਬਲਮ ਕੀ ਆ?
ਅੱਜ ਅਸੀਂ ਮੇਨ ਪ੍ਰੋਬਲਮ ਭਾਈ ਤੁਹਾਨੂੰ ਇਸ ਲਈ ਬੁਲਾਇਆ ਕਿਉਂਕਿ ਸਾਡੇ ਜਿਹੜਾ ਏਰੀਆ ਹੈਗਾ, ਏਰੀਆ ਦੇ ਅੰਦਰ ਮੇਨ ਪੱਕੀ ਰੋਡ ਦੇ ਉੱਪਰ ਮਲਬਾ ਸਟਾਇਆ ਜਾ ਰਿਹਾ ਸਰਪੰਚ ਸਾਹਿਬ ਵੱਲੋਂ। ਅਸੀਂ ਕਈ ਵਾਰ ਉਹਨਾਂ ਨੂੰ ਕਿਹਾ ਕਿ ਭਾਈ ਇਹ ਚੀਜ਼ ਆਉਣ ਵਾਲੇ ਜਿਹੜੇ ਬੱਚੇ ਸਕੂਲੇ ਜਾ ਰਹੇ ਆ ਜਾਂ ਜਿਹੜੇ ਸਿਆਣੇ ਬਜ਼ੁਰਗ ਉੱਧਰ ਨੂੰ ਜਾ ਰਹੇ ਆ, ਉਹਨਾਂ ਦੇ ਸੱਟਾਂ ਲੱਗਦੀਆਂ। ਇੱਕ ਵਾਰ ਤੁਸੀਂ ਕੈਮਰਾ ਕਰਕੇ ਵੀ ਦਿਖਾ ਸਕਦੇ ਹੋ, ਕੋਈ ਅਗਰ ਬੰਦਾ ਬਾਈਕ 'ਤੇ ਵੀ ਜਾ ਰਿਹਾ ਤਾਂ ਉਹ ਵੀ ਡਿੱਗਦਾ ਡਿੱਗਦਾ ਜਾ ਰਿਹਾ। ਕਈ ਵਾਰ ਤਾਂ ਇੱਦਾਂ ਹੁੰਦਾ ਕਿ ਬੰਦਾ ਸਵੇਰੇ ਕੰਮ 'ਤੇ ਜਾ ਰਿਹਾ, ਸੱਟਾਂ ਖਾ ਕੇ ਘਰ ਨੂੰ ਵਾਪਸ ਆ ਰਿਹਾ, ਦਿਹਾੜੀ ਵੀ ਨਹੀਂ ਲੱਗਦੀ ਉਹਦੀ। ਔਰ ਮੇਨ ਤੋਂ ਸਰ ਸਾਨੂੰ ਕਾਫੀ ਪ੍ਰੋਬਲਮ ਆ ਰਹੀ ਹੈ। ਸਭ ਤੋਂ ਮੇਨ ਹੈਗੀ ਜਿਹੜੀ ਮੇਜਰ ਪ੍ਰੋਬਲਮ ਹੈਗੀ ਆ, ਉਹ ਸਾਡੇ ਸੀਵਰੇਜ ਦੀ ਹੈਗੀ ਆ। ਅਸੀਂ ਸਰਪੰਚ ਸਾਹਿਬ ਨੂੰ ਕਈ ਵਾਰ ਬੇਨਤੀ ਕੀਤੀ ਹੈ ਕਿ ਸਰਪੰਚ ਸਾਹਿਬ ਇਹਦਾ ਹੱਲ ਕੀਤਾ ਜਾਵੇ, ਪਰ ਉਹਨਾਂ ਵੱਲੋਂ ਹਮੇਸ਼ਾ ਹੀ ਸਾਨੂੰ ਕੋਈ ਇੰਨਾ ਦਾ ਵਿਸ਼ਵਾਸ ਨਹੀਂ ਦਿਲਾਏਗਾ ਕਿ ਉਹ ਕਰਵਾਉਂਗੇ। ਕਦੀ ਉਹ ਸਾਨੂੰ ਕਹਿ ਦਿੰਦੇ ਆ ਕਿ ਤੁਸੀਂ ਪਾਣੀ ਦਾ ਬਿੱਲ ਨਹੀਂ ਪੇ ਕਰਦੇ, ਕਦੀ ਉਹ ਸਾਨੂੰ ਕਹਿ ਦਿੰਦੇ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਕਦੀ ਕਹਿੰਦੇ ਜੀ ਮੈਂ ਮਜ਼ਦੂਰਾਂ ਅਤੇ ਪ੍ਰਵਾਸੀਆਂ ਦੇ ਸਿਰ 'ਤੇ ਜਿੱਤਿਆ ਹੋਇਆ। ਕਹਿਣ ਦਾ ਮਤਲਬ ਕਿ ਅਸੀਂ ਕਈ ਵਾਰ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਪਰ ਕਈ ਵਾਰ ਉਹਨਾਂ ਦੇ ਜਿਹੜੇ ਸਟੇਟਮੈਂਟ ਆ ਹਰੇਕ ਵਾਰ ਨਾ ਅਲੱਗ-ਅਲੱਗ ਸਾਨੂੰ ਸੁਣਨ ਨੂੰ ਮਿਲੇ ਆ। ਕਈ ਵਾਰ ਕਹਿੰਦੇ ਆ ਕਿ ਅਸੀਂ ਨਹੀਂ ਕੰਮ ਕਰਾਉਣਾ ਹੈਗਾ, ਪਰ ਤੁਸੀਂ
ਇਹ ਕਦੋਂ ਤੋਂ ਹੀ ਕੰਮ ਤੁਹਾਨੂੰ ਆ ਰਹੀ ਹੈ ਸਮੱਸਿਆ ਜਿਹੜੀ ਪਾਣੀ ਦੀ ਗੱਲ ਕਰ ਰਹੇ ਹੋ?
ਭਾਈ ਇਹ ਸਮੱਸਿਆ ਸਾਨੂੰ ਜਦੋਂ ਤੋਂ ਸਰਪੰਚ ਦੀਆਂ ਵੋਟਾਂ ਆਈਆਂ, 2 ਮਹੀਨੇ ਬਾਅਦ ਤੋਂ ਪ੍ਰੋਬਲਮ ਸਾਨੂੰ ਆਉਣੀ ਸ਼ੁਰੂ ਹੋਈ ਆ।
ਅੱਛਾ, ਮਤਲਬ ਪਹਿਲਾਂ ਨਹੀਂ ਆਉਂਦੀ ਸੀ।
ਪਹਿਲਾਂ ਸਰ ਸਾਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਸੀ, ਸਾਡੇ ਪਹਿਲਾਂ ਸਾਰਾ ਕੁਛ।
ਨਹੀਂ ਤੇ ਜਿਹੜੇ ਇਹ ਪੱਕੀਆਂ ਸੜਕਾਂ ਦੇ ਉੱਤੇ ਮਲਬਾ ਸਟਾਇਆ ਗਿਆ ਆ, ਇਹ ਕਿਹਦੇ ਵੱਲੋਂ ਸਟਾਇਆ ਜਾ ਰਿਹਾ?
ਹਾਂਜੀ ਭਾਜੀ, ਇਹ ਸਰਪੰਚ ਸਾਹਿਬ ਕੋਲ ਖੜ੍ਹ ਕੇ ਕਰਵਾ ਰਹੇ ਆ ਔਰ ਹਰੇਕ ਬੰਦੇ ਨੂੰ ਕਹਿ ਰਹੇ ਆ ਕਿ ਤੁਸੀਂ ਸਟਾਓ, ਪ੍ਰੈਸ਼ਰਾਈਜ਼ ਕਰਦੇ ਹਰੇਕ ਬੰਦੇ ਨੂੰ ਧੱਕੇ ਨਾਲ ਕਹਿ ਰਹੇ ਤੁਸੀਂ ਕਰੋ। ਔਰ ਕਈ ਵਾਰ ਬੰਦੇ ਦੀ ਆਪਣੀ ਹੁੰਦੀ ਹੈ ਕਪੈਸਿਟੀ ਹੁੰਦੀ ਹੈ, ਕਰਵਾ ਲੈਂਦਾ, ਕਈ ਵਾਰ ਨਹੀਂ ਹੁੰਦੀ। ਜਿੱਦਾਂ ਸਾਡੇ ਭਾਈ ਦੇ ਘਰ ਆ, ਇੰਨੇ ਨਹੀਂ ਹੈਗੇ, ਦਿਹਾੜੀ ਕਰਦੇ ਅਗਲੇ ਆਟੋ ਚਲਾਉਂਦੇ ਆ, ਉਹਨਾਂ ਦੇ ਘਰ ਦੇ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਉੱਤੇ ਮਲਬਾ ਸਟਾਇਆ ਜਾਵੇ। ਉਹਨਾਂ ਦੇ ਘਰ ਦੇ ਮੂਹਰੇ ਅਗਰ ਤੁਸੀਂ ਦੇਖੋ ਮੱਛਰ ਭਿੜਕ ਰਿਹਾ, ਪਾਣੀ ਖੜ੍ਹਾ ਹੈਗਾ, ਉਹਨਾਂ ਦੀ ਬੇਟੀ ਬਿਮਾਰ ਆ।
ਸਰਪੰਚ ਦਾ ਘਰ ਕਿੱਥੇ ਹੈਗਾ?
ਭਾਈ ਇਹ ਸਾਹਮਣੇ ਹੀ ਹੈ ਸਕੂਲ ਦੇ ਸਾਹਮਣੇ।
ਮਤਲਬ ਇਸੇ ਗਲੀ 'ਚ ਹੀ ਹੈ ਜੀ?
ਹਾਂਜੀ ਭਾਈ, ਇਸੀ ਗਲੀ 'ਚ ਹੈ ਭਾਈ।
ਕੀ ਨਾਮ ਕੀ ਹੈ ਸਰਪੰਚ ਸਾਹਿਬ ਦਾ?
ਕੀ ਨਾਮ ਕੀ ਹੈ ਜੀ?
ਇਹਦਾ ਹੈਗਾ ਭਾਈ ਜੋਗਰਾ ਸ਼ੀਨਾ ਜੀ।
ਅੱਛਾ,
ਹਾਂਜੀ ਭਾਈ, ਅਸੀਂ ਇਹਨਾਂ ਨੂੰ ਕਈ ਵਾਰ ਕਿਹਾ ਕਿ ਭਾਈ ਤੁਸੀਂ ਇਹਦਾ ਹੱਲ ਕਰਵਾਓ। ਉਹਨਾਂ 'ਤੇ ਕੁਝ ਕਰਪਸ਼ਨ ਦੇ ਐਲੀਗੇਸ਼ਨ ਲੱਗੇ ਹੋਏ ਆ। ਉਹ ਸਾਨੂੰ ਕਹਿੰਦੇ ਕਦੀ ਤੁਸੀਂ ਕਹਿੰਦੇ ਤੁਸੀਂ ਸਾਡੇ ਜਿਹੜੇ ਪੰਚ ਉਹਨਾਂ ਦੇ ਬਣਾਏ ਹੋਏ ਜਿਹੜੇ ਪੰਚ ਹੈਗੇ ਆ, ਕਦੀ ਕਹਿੰਦੇ ਤੁਸੀਂ ਉਹਨਾਂ ਕੋਲ ਜਾਓ, ਉਹਨਾਂ ਨੂੰ ਕਹੋ ਸਾਡੇ ਨਾਲ ਕੋਪਰੇਟ ਕਰਨ, ਸਾਡੇ ਨਾਲ ਆਪਣੇ ਸਮਝੌਤਾ ਕਰਨ, ਉਸ ਤੋਂ ਬਾਅਦ ਮੈਂ ਤੁਹਾਡਾ ਕੰਮ ਕਰਾਂ। ਭਾਈ ਉਹਨਾਂ ਦੇ ਹੀ ਚੁਣੇ ਹੋਏ ਨੁਮਾਇੰਦੇ ਉਹਨਾਂ ਦਾ ਕੰਮ ਕਰਕੇ ਰਾਜੀ ਨਹੀਂ ਹੈਗੇ ਅੱਜ ਦੀ ਡੇਟ 'ਚ।
ਤੇ ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਮੰਗ ਆਹੀ ਚੀਜ਼ ਕਰ ਰਹੇ ਹਾਂ ਭਾਈ ਪ੍ਰਸ਼ਾਸਨ ਦੇ ਅੱਗੇ, ਜਦ ਅਸੀਂ ਹਰੇਕ ਚੀਜ਼ ਦਾ ਟਾਈਮ ਟੂ ਟਾਈਮ ਪੇ ਕਰ ਰਹੇ ਹਾਂ, ਬਿਜਲੀ ਬਿੱਲ ਟਾਈਮ ਨਾਲ ਦੇ ਰਹੇ ਹਾਂ, ਪਾਣੀ ਦਾ ਬਿੱਲ ਦੇ ਰਹੇ ਹਾਂ, ਸੀਵਰੇਜ ਦਾ ਬਿੱਲ ਦੇ ਰਹੇ ਹਾਂ, ਪਰ ਸਾਨੂੰ ਉਹ ਸਹੂਲਤਾਂ ਕਿਉਂ ਨਹੀਂ ਮਿਲਦੀਆਂ ਭਾਈ?
ਤੇ ਕਿਤੇ ਨਾ ਕਿਤੇ ਤਾਂ ਸਰਕਾਰ ਵੱਲੋਂ ਇੱਕ ਅਕਸਰ ਕਿਹਾ ਜਾਂਦਾ ਕਿ ਸਵੇਰੇ ਜਦੋਂ ਤੁਸੀਂ ਸੁੱਤੇ ਉੱਠਦੇ ਹੋ ਉਦੋਂ ਤੋਂ ਟੈਕਸ ਦੇਣਾ,
ਜੀ ਸਰ, ਮੈਂ ਤੁਹਾਡੀ ਦੇਖੋ ਸਰ, ਮੈਂ ਤੁਹਾਡੀ ਹਰੇਕ ਗੱਲ ਨਾਲ ਐਗਰੀ ਕਰਦਾ ਸਰ।
ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ ਇਸ ਨਾਅਰੇ ਨੂੰ?
ਜਦੋਂ ਤੋਂ ਬੰਦਾ ਉੱਠਦਾ ਸਰ, ਦੁੱਧ ਲਿਆਓ ਉਸ 'ਤੇ ਵੀ ਟੈਕਸ ਹੈਗਾ, ਉਸ ਤੋਂ ਬਾਅਦ ਕੰਮ ਤੇ ਬਾਈਕ ਪੈਟਰੋਲ ਪਾਉਂਦੇ ਉੱਤੇ ਵੀ ਟੈਕਸ ਆ, ਗੱਡੀ ਚਲਾਓ ਉੱਤੇ ਵੀ ਟੈਕਸ ਹੈਗਾ, ਅਸੀਂ ਕਦੇ ਅਨਦਰ ਸਟੇਟ ਜਾਈਏ ਪਰਮਿਟ ਗੱਡੀ ਦੇ ਉੱਤੇ ਵੀ ਟੈਕਸ ਹੈਗਾ ਸਰ। ਯਾਨੀ ਕਿ ਬੰਦਾ ਜਦੋਂ ਸਵੇਰ ਤੋਂ ਉੱਠਦਾ ਸਰ, ਟੈਕਸ ਪੇ ਕਰਦਾ, ਪਰ ਉਹਦੇ ਟੈਕਸ ਭਰਨ ਤੋਂ ਬਾਅਦ ਵੀ ਸਾਨੂੰ ਉਹ ਚੀਜ਼ਾਂ ਸਹੂਲਤਾਂ ਨਾ ਮਿਲਣ ਤਾਂ ਸਰ ਥੋੜ੍ਹਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਸਾਡੇ ਬੱਚੇ ਆ ਸਰ, ਉਹਨਾਂ ਨੂੰ ਅੱਜ ਪੇਟ ਦੀ ਇਨਫੈਕਸ਼ਨ ਆ, ਠੀਕ ਆ, ਘਰ ਵਾਲੇ ਸਾਡੇ ਬਿਮਾਰ ਪਏ ਹੋਏ ਆ, ਸਾਨੂੰ ਸਮੈਲ ਆ ਰਹੀ ਆ। ਕਈਆਂ ਨੇ ਇੱਥੇ ਮਕਾਨ ਸੇਲ ਆਊਟ 'ਤੇ ਲਾਤੇ ਆ ਸਰ, ਕਈਏ ਹੋਰ ਲਾਉਂਦੇ ਆ, ਜਿਹੜੇ ਕਿਰਾਏਦਾਰ ਆ, ਕਿਰਾਏਦਾਰ ਕਮਰੇ ਖਾਲੀ ਕਰਕੇ ਜਾ ਰਹੇ ਸਾਡੇ। ਹੁਣ ਕਹਿਣ ਦਾ ਮਤਲਬ ਜੀ ਆ ਸਰ, ਆਹ ਵਿਸ਼ਾ ਇੰਨਾ ਗੰਭੀਰ ਬਣ ਚੁੱਕਿਆ ਕਿ ਅੱਜ ਦੇ ਟਾਈਮ 'ਚ ਅਗਰ ਤੁਸੀਂ ਇੱਥੇ 5 ਮਿੰਟ ਵੀ ਖੜ੍ਹ ਰਹੇ ਹੋ ਤਾਂ ਤੁਹਾਨੂੰ ਸਾਹ ਲੈਣਾ ਵੀ ਔਖਾ ਸਰ। ਆਉਣ ਵਾਲੇ ਟਾਈਮ 'ਚ ਇੰਨਾ ਮੱਛਰ ਬਣ ਰਿਹਾ, ਉਹ ਬਿਮਾਰੀਆਂ ਦਾ ਘਰ ਆ। ਅਗਰ ਤੁਸੀਂ ਸਾਡੇ ਮੁਹੱਲੇ 'ਚ ਕਿਸੇ ਨੂੰ ਵੀ ਪੁੱਛ ਰਹੇ ਹੋ ਤਾਂ ਆ ਕਿਸੇ ਦਾ ਬੱਚਾ ਬਿਮਾਰ ਹੋਇਆ ਪਿਆ, ਕਿਸੇ ਦੇ ਘਰ ਵਾਲੇ ਬਿਮਾਰ ਆ। ਹੁਣ ਸਾਨੂੰ ਇੱਕ ਚੀਜ਼ ਸਮਝ ਨਹੀਂ ਆ ਰਹੀ ਕਿ ਅਸੀਂ ਪੈਸਾ ਕਮਾ ਰਹੇ ਹਾਂ, ਡਾਕਟਰਾਂ 'ਤੇ ਲਾ ਰਹੇ ਹਾਂ, ਟੈਕਸ ਭਰ ਰਹੇ ਹਾਂ, ਪਰ ਸਾਡੀ ਸਹੂਲਤ ਕਿੱਥੇ ਹੈ?
ਸਭ ਤੋਂ ਪਹਿਲਾਂ ਤਾਂ ਜੈ ਗੁਰਦੇਵ, ਧੰਨ ਗੁਰਦੇਵ। ਮੇਰਾ ਨਾਮ ਜਗਰਾਜ ਸਿੰਘ, ਸਰਪੰਚ ਅਮਰਜੀਤ ਕਲੋਨੀ ਤੋਂ। ਮੇਰਾ ਕਹਿਣਾ ਤਾਂ ਇਹ ਕਿ ਸਰ, ਮੈਂ ਤਾਂ ਕੰਮ ਕਰਾਉਂਦੇ ਨੂੰ ਮੈਨੂੰ ਅੱਜ ਤੋਂ 11ਵੇਂ ਮਹੀਨੇ 'ਚ ਜਦੋਂ ਮੈਂ ਸਰਪੰਚ ਅਜੇ ਉਤਰਿਆ ਸੀਗਾ ਲਾਈਨ 'ਚ, ਮੈਂ ਤਾਂ ਉਦੋਂ ਤੋਂ ਹੀ ਕੰਮ ਕਰਾ ਰਿਹਾ। 11ਵੇਂ ਮਹੀਨੇ ਤੋਂ ਲੈ ਕੇ ਹੁਣ ਤੱਕ ਕੰਮ ਹੋ ਰਿਹਾ। ਇਹ ਬਰਸਾਤਾਂ ਪੈਣ ਕਰਕੇ ਰਾਹੋਂ ਰੋਡ 'ਤੇ ਪਾਣੀ ਨਹੀਂ ਜਾਂਦਾ। ਜੇ ਰਾਹੋਂ ਰੋਡ 'ਤੇ ਪਾਣੀ ਨਿਕਲੂਗਾ ਤਾਂ ਸੀਵਰੇਜ ਦੇ ਮੁੱਦੇ ਦਾ ਹੱਲ ਤਾਂ ਹੀ ਹੋਊਗਾ। ਮੰਤਰੀ ਸਾਹਿਬ ਦੇ ਨੌਲੇਜ ਦੇ ਵਿੱਚ ਸਾਰੀ ਗੱਲ ਪੂਰੀ, ਜਿੰਨੀ ਪਬਲਿਕ ਨੂੰ ਸਾਰਿਆਂ ਨੂੰ ਪਤਾ ਕਿ ਮੈਂ ਕੰਮ ਕਰਾਉਂਦਾ। ਕੁਛ ਕੁ ਬੰਦੇ ਜਿਹੜੇ ਹੈਗੇ ਆ ਜਿਹੜੇ ਸ਼ਰਾਰਤੀ ਅਨਸਰ ਆ, ਉਹ ਆਪਣੇ ਖਿਲਾਫ ਬੋਲਦੇ ਆ ਕਿ ਸਰਪੰਚ ਕੰਮ ਨਹੀਂ ਕਰਾਉਂਦਾ। ਅਤੇ ਮੇਰੇ ਕੋਲ ਪੂਰੇ ਪ੍ਰੂਫ ਪਏ ਆ। 7 ਨੰਬਰ ਗਲੀ, 8 ਨੰਬਰ ਗਲੀ, 9 ਨੰਬਰ ਗਲੀ, 10 ਨੰਬਰ ਗਲੀ, 1 ਨੰਬਰ ਗਲੀ ਤੋਂ ਲੈ ਕੇ ਮੇਰੇ ਕੋਲ ਕੰਮ ਪਏ ਹੋਏ ਆ। ਮੇਰੇ ਕੋਲ ਪੂਰੇ ਐਵੀਡੈਂਸ ਪੂਰੇ ਉਹ ਪਈ ਹੈਗਾ। ਸਕੂਲ ਦੇ ਬਾਹਰ ਦੀ ਜਿਹੜੀ ਮਲਬੇ ਦੀ ਗੱਲ ਆ, ਜਦੋਂ ਬਰਸਾਤਾਂ ਪਈਆਂ ਸੀ ਬਹੁਤ ਜ਼ਿਆਦੀਆਂ, ਅਤੇ ਸਾਰਾ ਪਾਣੀ ਜਿਹੜਾ ਸੀ ਉਹ ਸਕੂਲ ਦੇ ਅੱਗੇ ਇਕੱਠਾ ਹੋ ਜਾਂਦਾ ਸੀਗਾ, ਪੂਰੇ ਪਲਾਟ ਭਰ ਜਾਂਦੀ। ਅਤੇ ਜਿਹੜਾ ਸਕੂਲ ਦਾ ਮਾਸਟਰ ਸੀਗਾ, ਉਹਨੇ ਮੈਨੂੰ ਖੁਦ ਇਹ ਗੱਲ ਕਹੀ, ਕਹਿੰਦਾ ਕਿ ਸਰਪੰਚ ਸਾਹਿਬ, ਮੇਰੇ ਬੱਚੇ ਲੰਘਦੇ ਨਹੀਂ ਹੈਗੇ, ਮੇਰੇ ਬੱਚਿਆਂ ਦੀਆਂ ਵਰਦੀਆਂ ਮਤਲਬ ਕਿ ਗੰਦੀਆਂ ਹੋ ਜਾਂਦੀਆਂ, ਉਹਨਾਂ ਤੋਂ ਆਉਣਾ ਜਾਣਾ ਔਖਾ ਹੋਇਆ ਪਿਆ। ਅਤੇ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਕਿ ਇਹਦਾ ਹੱਲ ਦੱਸੋ, ਹੁਣ ਮੈਂ ਕੀ ਕਰ ਸਕਦਾ ਇਹ 'ਚ। ਕਹਿੰਦੇ ਤੁਸੀਂ ਹੱਲ ਦੱਸੋ, ਮੈਂ ਮਲਬਾ ਪਵਾ ਲਵਾਂ ਕਿ ਮੇਰੇ ਬੱਚਿਆਂ ਨੂੰ ਆਉਣ ਜਾਣ ਦੀ ਦਿੱਕਤ ਆ, ਮੈਂ ਮਤਲਬ ਕਿ ਸੀਮੈਂਟ ਪਵਾ ਲੂੰਗਾ ਅਤੇ ਆਪਣੀ ਜਿਹੜੀ ਹੈਗੀ ਆਪਣੇ ਵਾਲੀ ਸਾਈਡ ਉੱਚੀ ਕਰ ਦੂੰਗਾ। ਅਤੇ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਜੇ ਤਾਂ ਤੁਸੀਂ ਸੀਮੈਂਟ ਪਵਾ ਲੂੰਗੇ ਤਾਂ ਫਿਰ ਭਾਈ ਸਾਹਿਬ ਤੁਸੀਂ ਇਹ ਪਵਾ ਲਓ ਅਤੇ ਆਪਣੀ ਉੱਚੀ ਕਰ ਲਓ। ਅੱਛਾ, ਅਤੇ ਜੇ ਨਾ ਪਵਾਈ ਗਈ ਤੁਹਾਡੇ ਕੋਲੋਂ, ਇੱਕ ਮਹੀਨੇ ਦਾ ਉਹਨੂੰ ਮੈਂ ਟਾਈਮ ਦਿੱਤਾ ਸੀ, ਜੇ ਨਹੀਂ ਪਵਾਈ ਗਈ ਮੈਂ JCB ਲਾ ਕੇ ਆਪਾਂ ਚੱਕ ਕੇ ਮਲਬਾ ਜਿਹੜਾ ਹੈਗਾ ਦੂਸਰੀ ਗਲੀ 'ਚ ਪਾ ਦਾਂਗਾ। ਪਰ ਉਹਨਾਂ ਨੇ ਮੇਰੇ ਕੋਲ ਸਮਾਂ ਲਿੱਤਾ ਹੋਇਆ ਜੇ। ਉਹਨਾਂ ਨੇ ਕਿਹਾ ਕਿ ਆਪਾਂ ਭਾਜੀ ਮੈਂ ਅੱਜ ਜਾਂ ਕੱਲ੍ਹ ਦੇ ਵਿੱਚ ਕਰਾ ਦੂੰਗਾ। ਭਾਜੀ ਪੱਕੀ ਸੜਕ ਜ਼ਰੂਰ ਆ, ਪਰ ਹੁਣ ਉਹ ਸੜਕ ਪਹਿਲਾਂ ਪੱਕੀ ਸੀਗੀ ਨਾ ਜਿਸ ਟਾਈਮ, ਉਸ ਟਾਈਮ ਤਾਂ ਬਹੁਤ ਉੱਚੀ ਸੀ, ਇਸ ਟਾਈਮ ਉਹ ਨੀਵੀਂ ਹੋ ਗਈ ਹੈ। ਹੁਣ ਉਹ ਪੈ ਗਈ ਹੈ ਡਾਊਨ। ਉਹ ਡਾਊਨ ਹੋਣ ਦੇ ਕਰਕੇ ਤਾਂ ਲੋਕਾਂ ਦਾ ਜਿਹੜਾ ਹੈਗਾ ਪਾਣੀ ਦਾ ਸਾਰਾ ਵਹਾਅ ਸਾਰਾ ਇੱਧਰ ਆਉਂਦਾ ਸਕੂਲ 'ਚ। ਸਰ, ਸੀਵਰੇਜ ਦਾ ਕੰਮ ਕਿਉਂ ਨਹੀਂ ਹੋ ਰਿਹਾ? ਮੇਰੇ ਕੋਲ ਪੂਰੇ ਪ੍ਰੂਫ ਪਏ ਹੋਏ ਆ, ਆਹ ਲਓ ਚੈੱਕ ਕਰੋ, ਕੌਣ ਨਹੀਂ ਹੋ ਰਿਹਾ। ਮੈਂ ਆਹ ਲਓ, ਮੇਰੇ ਕੋਲ ਚੈੱਕ ਕਰ ਸਕਦੇ ਹੋ ਪੂਰੀ ਤਰ੍ਹਾਂ, ਆਹ ਦੇਖੋ, ਆਹ ਲਓ, ਕੌਣ ਕਹਿੰਦਾ ਕੰਮ ਨਹੀਂ ਹੋ ਰਿਹਾ?
ਮਹੱਲੇ ਵਾਲੇ ਕਹਿ ਰਹੇ ਜੀ।
ਚਾਰ ਚਾਰ ਪੰਜ ਪੰਜ ਮੁੰਡੇ ਰੱਖੇ ਹੋਏ ਆ ਕੰਮ ਕਰਨ ਲਈ। ਹੁਣ ਇਹ ਜਿਹੜੇ ਸੀਵਰੇਜ ਦਾ ਕੰਮ ਇਸੇ ਕਰਕੇ ਬੰਦ ਪਿਆ ਕਿ ਰਾਹੋਂ ਰੋਡ ਦੇ ਉੱਤੇ ਪਾਣੀ ਨਹੀਂ ਜਾ ਰਿਹਾ। ਮੋਟਰਾਂ ਲਾਈਆਂ ਹੋਈਆਂ। ਆ ਲਓ, ਚੈੱਕ ਕਰੋ, ਕਿਹੜਾ ਬੰਦਾ ਜਿਹੜਾ ਨਹੀਂ ਕੰਮ ਕਰ ਰਿਹਾ? ਕੀ ਇਹ ਬੰਦਾ ਵਿੱਚ ਵੜ ਕੇ ਕੰਮ ਨਹੀਂ ਕਰ ਰਿਹਾ? ਇਹ 8 ਨੰਬਰ ਗਲੀ ਦੀ ਆ। ਜੇ ਮੈਂ ਪੂਰੀਆਂ ਗਲੀਆਂ ਦਿਖਾਵਾਂ ਨਾ ਤੁਹਾਨੂੰ, ਆ ਲਓ, ਇਹ 11ਵੇਂ ਮਹੀਨੇ ਦਾ ਕੰਮ ਆ ਸਾਰਾ। ਆ ਲਓ ਜੀ, ਆ ਲਓ, ਇਹ ਤੇ ਬਕਾਇਦਾ ਡੇਟ ਵੀ ਲਿਖੀ ਹੋਈ ਆ। ਆ ਲਓ, ਆ ਡੇਟ ਲੱਗੀ ਹੋਈ ਆ, ਠੀਕ ਹੈ। ਇਹ ਕਦੋਂ ਤੋਂ ਕੰਮ ਸ਼ੁਰੂ ਹੋ ਰਿਹਾ? ਮੈਂ 2 ਲੱਖ, ਇੱਕ ਹੋਰ ਗੱਲ ਸੁਣ ਲਓ, ਜਿਹੜੀ ਮਨ ਦੇ ਵਿੱਚ ਲੋਕਾਂ ਦੇ ਵਿੱਚ ਮਨ ਦੇ ਵਿੱਚ ਬਿਠਾਈ ਹੋਈ ਆ ਮੇਰੇ ਜਿੰਨੇ ਇਲਾਕਾ ਨਾ ਮੇਰੇ, ਇਹਨਾਂ ਨੇ ਕਿਹਾ ਸੀ ਕਿ ਸਰਪੰਚ 8 ਲੱਖ ਖਾ ਗਿਆ, 10 ਲੱਖ ਖਾ ਗਿਆ। ਮੈਂ 2,72,000 ਰੁਪਈਆ ਕਢਾਇਆ ਸੀ ਇਹ ਸੀਵਰੇਜ ਦੀ ਸਫਾਈ ਵਾਸਤੇ, ਔਰ ਜਿਹਦੇ ਵਿੱਚ ਮੈਨੂੰ ਬਦਨਾਮੀ ਕੀ ਮਿਲੀ? ਇੱਕ ਲੋਕਾਂ ਦਾ ਮੈਂ ਕੰਮ ਕਰਦਾ, ਇੱਕ ਕੰਮ ਦਾ ਮੈਨੂੰ ਨਤੀਜਾ ਕੀ ਮਿਲਦਾ ਕਿ ਲੋਕਾਂ ਨੇ ਮੇਰੇ 'ਤੇ ਐਲੀਗੇਸ਼ਨ ਲਾਉਣੇ ਸ਼ੁਰੂ ਕਰ ਦਿੱਤੇ ਮੇਰੇ ਖੁਦ ਦੇ ਮੈਂਬਰਾਂ ਨੇ। ਦੇਖੋ ਜੀ, ਪ੍ਰਵਾਸੀ ਜਿਹੜੇ ਆ ਨਾ, ਉਹ ਪ੍ਰਵਾਸੀ ਤਾਂ ਆਪਣੇ ਹੀ ਬੰਦੇ ਆ ਨਾ, ਕਿਸੇ ਦੇ ਬੰਦੇ ਤੇ ਨਹੀਂ ਨਾ। ਇਹਨਾਂ ਨੇ ਵੋਟਾਂ, ਜੇ ਕਿਸੇ ਨੇ ਵੋਟ ਪਾਈ ਆ, ਕਿਸੇ ਨੇ ਨਹੀਂ ਪਾਈ, ਜਦੋਂ ਸਰਪੰਚ ਇੱਕ ਬਣ ਜਾਂਦਾ ਨਾ, ਉਹਦੇ ਲਈ ਸਾਰੇ ਇੱਕੋ ਹੀ ਹੁੰਦੇ ਆ। ਇਹ ਉਹ ਲੋਕ ਆ ਜਿਹੜੇ ਸ਼ਰਾਰਤੀ ਬੰਦੇ ਆ, ਜਿਹੜੇ ਸ਼ਰਾਰਤੀ ਬੰਦੇ ਗੱਲ ਕਰ ਦਿੰਦੇ ਆ, ਉਸ ਤੋਂ ਬਾਅਦ ਉਹਨਾਂ ਨੇ ਪਿੱਛੇ ਹਟ ਜਾਣਾ। ਕੀ ਉਹਨਾਂ ਨੂੰ ਸਰਪੰਚ ਤੱਕ ਕੰਮ ਨਹੀਂ ਪੈਂਦੇ? ਮੈਨੂੰ ਕੰਮ ਪੈਂਦਾ, ਮੈਂ ਉਹਨਾਂ ਤੱਕ ਜਾਂਦਾ। ਜੇ ਉਹਨਾਂ ਨੂੰ ਕੰਮ ਪੈਂਦਾ ਤਾਂ ਮੈਂ ਆਪਣੇ ਤੱਕ ਬੁਲਾਉਣਾ। ਦੇਖੋ ਜੀ, ਸੀਵਰੇਜ ਦੀ ਸਫਾਈ ਲਈ ਜਿਹੜੇ 50 ਰੁਪਈਏ ਬਿੱਲ ਆ ਤੇ 50 ਰੁਪਈਏ ਪਾਣੀ ਦਾ ਬਿੱਲ ਆ। ਹੁਣ ਤੁਹਾਨੂੰ ਮੈਂ ਪਾਣੀ ਦੀ ਗੱਲ ਸੁਣਾਵਾਂ। ਆ ਲਓ, ਕੁਛ ਦਿਨ ਪਹਿਲਾਂ ਮੋਟਰ ਖਰਾਬ ਹੋ ਗਈ। ਖਰਾਬ ਹੋਣ ਕਾਰਨ ਲੋਕਾਂ ਨੂੰ ਪਾਣੀ ਨਹੀਂ ਪਹੁੰਚਦਾ ਸੀ ਤੇ ਰਾਤੋਂ ਰਾਤ ਮੋਟਰ ਦਾ ਠੀਕ ਕਰਾ ਕੇ ਦਿੱਤੀ ਇਹਨਾਂ ਨੂੰ। ਅੱਜ ਜਿੰਨਾ ਪਬਲਿਕ ਆਈ ਸੀ ਮੇਰੇ ਕੋਲ ਟੈਂਕੀ ਤੇ, ਠੀਕ ਹੈ ਜੀ, ਇਹ ਮੇਰੇ ਕੋਲ ਹੈਗੇ 14 ਨੰਬਰ ਗਲੀ ਦੇ। ਇਹਨਾਂ ਨੂੰ 14 ਨੰਬਰ ਗਲੀ ਦੇ ਵਿੱਚ ਲਾਈਟਾਂ ਦੀ ਪ੍ਰੋਬਲਮ ਸੀ, ਮੈਂ ਇਹਨਾਂ ਨੂੰ ਲਾਈਟਾਂ ਵੀ ਲਵਾ ਕੇ ਦਿੱਤੀਆਂ। ਉਸ ਤੋਂ ਬਾਅਦ ਆ ਜਾਓ ਪਾਣੀ ਦੀ ਸਮੱਸਿਆ। ਕਹਿੰਦੇ ਕਿ ਪਾਣੀ ਦੇ ਅਸੀਂ ਪੈਸੇ ਦਿੰਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਖਰਚਾ ਕਿੰਨਾ ਆਉਂਦਾ। ਜਦੋਂ ਆਪਾਂ ਮੋਟਰ ਪਾਣੀ ਹੋਵੇ ਨਾ ਤੇ ਸਰਪੰਚ ਦਾ ਗਲ ਘੁੱਟ ਦਿੰਦੇ ਆ ਲੋਕੀ, ਸਰਪੰਚ ਨੂੰ ਗਾਲਾਂ ਤੱਕ ਕੱਢਦੇ ਆ ਤੇ ਸਰਪੰਚ ਇੱਕ ਬਰਦਾਸ਼ਤ ਕਰਕੇ ਬੈਠਾ ਰਹਿੰਦਾ। ਇਹ ਸਿਰਫ ਇਹਨਾਂ ਨੂੰ ਐਲੀਗੇਸ਼ਨ ਲਾਣੇ ਆਉਂਦੇ ਆ ਤੇ ਜਿਹੜੇ ਕੰਮ ਕਰਨੇ ਆ ਨਾ, ਉਹ ਮੈਨੂੰ ਪਤਾ ਕਿ ਕੰਮ ਕਿੱਦਾਂ ਹੁੰਦੇ ਆ। ਸਰਪੰਚ ਕੋਲ ਕਿਉਂ ਜਾਓ? ਦੇਖੋ ਜੀ, ਪ੍ਰਬੰਧਕ ਲੱਗਾ ਹੋਇਆ ਸੀਗਾ, 4-5 ਮਹੀਨੇ ਹੋ ਗਏ ਪ੍ਰਬੰਧਕ ਲੱਗੇ ਨੂੰ, ਤੇ ਮੇਰੇ ਕੋਲ ਤੇ ਹੱਥ ਪੱਲੇ ਹੈ ਨਹੀਂ। ਜਦ ਪ੍ਰਬੰਧਕ ਦੇ ਕੋਲੇ ਕੰਮ ਸੀਗਾ, ਹੁਣ ਪ੍ਰਬੰਧਕ ਹਟਦਾ ਪਿਆ ਨਹੀਂ। ਜਦ ਤੱਕ ਮੈਂਬਰ ਸਾਈਨ ਨਹੀਂ ਕਰਨਗੇ ਤਾਂ ਮੈਂ ਪਿੰਡ ਦਾ ਕੰਮ ਕਿੱਦਾਂ ਕਰ ਲੂੰਗਾ?
ਪਹਿਲਾਂ ਇਹ ਜਦ ਤੱਕ ਪੰਚਾਇਤ ਇੱਕ ਨਹੀਂ ਹੁੰਦੀ, ਮੈਂਬਰ ਸਾਈਨ ਨਹੀਂ ਕਰਨਗੇ, ਤੇ ਬਾਈ ਜੀ ਮੇਰਾ ਕੰਮ ਤਾਂ ਮੈਂ ਪਿੰਡ ਦਾ ਕਰ ਨਹੀਂ ਸਕਦਾ। ਇਹ ਪਿੰਡ ਦੇ ਵਿਕਾਸ ਲਈ ਚੁਣੇ ਗਏ ਨੁਮਾਇੰਦੇ ਆ ਇਹ, ਕਿ ਪਿੰਡ ਦਾ ਅਸੀਂ ਵਿਕਾਸ ਕਰਾਂਗੇ। ਇਹ ਤਾਂ ਆਪ ਜਾ ਕੇ ਕੰਮਾਂ ਦੇ ਬੈਠੇ ਆ, ਮੈਂ ਸਾਰਾ ਦਿਨ ਇੱਥੇ ਧੱਕੇ ਖਾਂਦਾ, ਮੈਂ ਖੁਦ ਇੱਥੇ ਬੈਠਾ ਰਹਿੰਦਾ, ਲੋਕਾਂ ਦੀ ਸੇਵਾ ਦੇ ਵਿੱਚ ਬੈਠਾ ਰਹਿੰਦਾ। ਰਾਤ ਨੂੰ 2 ਵਜੇ ਉੱਠਦਾ, 12 ਵਜੇ ਵੀ ਉੱਠਦਾ, ਤੇ ਲੋਕਾਂ ਦੇ ਜਦੋਂ ਮੈਨੂੰ ਫੋਨ ਆਉਂਦੇ ਆ ਨਾ, ਉਸ ਟਾਈਮ ਮੈਂ ਅਟੈਂਡ ਵੀ ਕਰਦਾ। ਇਹਨਾਂ ਨੂੰ ਪੁੱਛੋ ਕਿ ਤੁਸੀਂ ਕਰਦੇ ਹੋ। ਜਦੋਂ ਮੈਂ SMO ਸਾਹਿਬ ਨੂੰ ਇੱਕ ਕੰਪਲੇਂਟ ਪਾਈ, ਮੈਂ ਕਿਹਾ SMO ਸਾਹਿਬ, ਕੂਮ ਕਲਾਂ ਦੇ ਆਪਣੇ SMO ਸਾਹਿਬ ਬਹੁਤ ਸਤਿਕਾਰਯੋਗ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਜਿੰਨੀਆਂ ਬਰਸਾਤਾਂ ਹੋਈਆਂ, ਬਰਸਾਤਾਂ ਹੋਣ ਤੋਂ ਬਾਅਦ ਡੇਂਗੂ ਦਾ ਸ਼ਿਕਾਇਤ ਆਉਣੀ ਸ਼ੁਰੂ ਹੋ ਗਈ। ਸਾਡੇ ਮੱਛਰ ਇੰਨਾ ਕੁ ਜ਼ਿਆਦਾ ਪੈਦਾ ਹੋ ਗਿਆ ਕਿ ਸਾਨੂੰ ਬਿਮਾਰੀਆਂ ਤੋਂ ਰਹਿਤ ਨਹੀਂ ਮਿਲ ਰਹੀ ਸੀ, ਤੇ ਉਹਨਾਂ ਨੇ ਉਸੇ ਟਾਈਮ 'ਤੇ ਸਾਨੂੰ ਇੱਕ ਫੋਗਿੰਗ ਮਸ਼ੀਨ ਲਿਆ ਭੇਜੀ। ਫਿਰ ਇੱਥੇ ਦਵਾਈ ਪਈ ਆ, ਉਹ ਦਵਾਈ ਵੀ ਨਾਲ ਸਾਨੂੰ ਭੇਜੀ ਹੋਈ ਆ, ਦਵਾਈ ਮੇਰੇ ਦਫ਼ਤਰ ਵਿੱਚ ਪਈ ਆ। ਇੱਕ ਪੰਪ ਮਿਲਣ ਦੀ ਦੇਰ ਆ, ਮੈਂ ਉਹ ਵੀ ਦਵਾਈ ਲੋਕਾਂ ਦੇ ਘਰ ਘਰ ਪਹੁੰਚਾ ਦੇਣੀ ਆ ਕਿ ਜਿੱਥੇ ਜਿੱਥੇ ਡੇਂਗੂ ਦੀ ਬਿਮਾਰੀ ਦਾ ਰਹਿਤ ਮਿਲ ਸਕੇ। ਬਿਲਕੁਲ ਸਰ, ਲੈ ਕੀਤੀ ਜਾ ਰਹੀ ਆ। ਆਹ ਲਓ, ਆਹ ਲਓ ਜੀ, ਫੋਗਿੰਗ ਮਸ਼ੀਨ ਦੇਖ ਲਓ। ਇਹ ਕੱਲ੍ਹ ਦੀ ਡੇਟ ਆ, ਕੱਲ੍ਹ 12:51 ਤੇ ਪੂਰੀ ਬਰਸਾਤ ਵੀ ਹੋ ਰਹੀ ਸੀ, ਤਾਂ ਵੀ ਬਰਸਾਤ ਦੇ ਵਿੱਚ ਮੈਂ ਕੰਮ ਕੀਤਾ ਹੈ ਫੋਗਿੰਗ ਮਸ਼ੀਨ ਦਾ। ਮੈਂ ਤਾਂ ਸਾਰੇ ਮਹੱਲਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਦ ਤੱਕ ਮੈਂਬਰ ਪੂਰੇ ਪੰਚਾਇਤ ਦੇ ਉਹ ਜੇ ਨੁਮਾਇੰਦੇ ਚੁਣੇ ਹੋਏ ਆ, ਜੇ ਉਹ ਸਾਈਨ ਕਰ ਦੇਣ ਤੇ ਮੈਂ ਕੰਮ ਕਰਨ ਨੂੰ ਸਵੇਰੇ ਹੀ ਕੰਮ ਸ਼ੁਰੂ ਕਰ ਦੇਵਾਂ, ਪਰ ਨੁਮਾਇੰਦੇ ਕੰਮ ਹੀ ਨਹੀਂ ਕਰਨ ਦਿੰਦੇ, ਉੱਤੋਂ ਦੀ ਐਲੀਗੇਸ਼ਨ ਠੋਕੀ ਜਾਂਦੇ ਆ ਜੀ ਸਰਪੰਚ ਪੈਸੇ ਖਾ ਗਿਆ, ਸਰਪੰਚ ਕਢਾ ਗਿਆ। ਉਹ ਜਦੋਂ ਮੈਂ ਕੰਮ ਕਰਾਉਣਾ ਉਦੋਂ ਤਾਂ ਕੋਈ ਬੋਲਦਾ ਨਹੀਂ। ਪਾਰਟੀ ਦੇ ਹੈਗੇ ਆ, ਮੇਰੇ ਨਾਲ ਜੁੜੇ ਹੋਏ ਆ, ਮੇਰੇ ਕੋਲ ਦੋ ਜਿਹੜੇ ਦੂਸਰੀ ਪਾਰਟੀ ਦੇ ਸੀਗੇ ਬੰਦੇ, ਉਹ ਵੀ ਨਾਲ ਆਉਣ ਨੂੰ ਤਿਆਰ ਆ, ਪਰ ਜਿਹੜੇ ਦੂਸਰਾ ਬੰਦੇ ਵਿੱਚ ਸ਼ਰਾਰਤੀ ਬੰਦੇ ਆ, ਉਹ ਨਾਲ ਜੁੜਨ ਨਹੀਂ ਦਿੰਦੇ।